Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗਿਆ ਇਨ ਦਾ ਈਵਨਿੰਗ। ਤੇ ਇਹ ਡੇ ਹੈਗਾ ਜੀ ਜਿਸ ਦਿਨ ਆਪਾਂ ਆਪਣੇ ਪਿੰਡ ਤੋਂ ਗਏ ਸੀਗੇ ਪੇਕੇ ਸ਼ਹਿਰ, ਉਸ ਦਿਨ ਦਾ ਹੀ ਵਲੌਗ ਆ। ਤੇ ਮੌਸਮ ਤੁਹਾਨੂੰ ਪਤਾ ਹੀ, ਉਸ ਦਿਨ ਆਪਣਾ ਰਸਤੇ 'ਚ ਤੁਹਾਨੂੰ ਪਤਾ ਹਨੇਰੀ ਜਿਹੜੀ ਆਉਣ ਲੱਗ ਗਈ ਸੀ ਤੇ ਮੌਸਮ ਬੜਾ ਠੰਡਾ ਹੋ ਗਿਆ। ਤੇ ਕੀ ਹੋਇਆ ਕਿ ਆਪਾਂ ਪਹੁੰਚੇ ਤੇ ਗਰਮੀ ਗੁਰਮੀ ਤਾਂ ਹੈ ਹੀ ਨਹੀਂ ਸੀ ਬਿਲਕੁਲ ਵੀ। ਤੇ ਆਪਾਂ ਚਾਹ ਪਾਣੀ ਪੀਤਾ ਤੇ then ਉਸ ਤੋਂ ਬਾਅਦ ਛੱਤ ਦੇਖੀ ਬ੍ਰਦਰ ਨੇ, ਉਹ ਕਹਿੰਦਾ ਮਿੱਟੀ ਜਿਹੀ ਆਈ ਪਈ ਹੈ। ਮੈਂ ਕਿਹਾ ਚੱਲ ਚੜੋ ਫਿਰ ਉੱਪਰ। ਤੇ ਅਸੀਂ ਤਿੰਨਾਂ ਭੈਣ ਭਰਾਵਾਂ ਨੇ ਕੀ ਕੀਤੀ, ਛੱਤ ਦੀ ਕਲੀਨਿੰਗ ਕੀਤੀ। ਕਲੀਨਿੰਗ ਕੀ ਕਰਨੀ ਸੀ, ਵਾਸ਼ ਕਰਨਾ ਸੀ। ਤੇ ਮੌਸਮ ਵੈਸੇ ਸਾਨੂੰ ਆਲਰੇਡੀ ਖਰਾਬ ਲੱਗ ਰਿਹਾ ਸੀ, ਜਿਵੇਂ ਰੇਨ ਵਗੈਰਾ ਦਾ ਮੌਸਮ ਬਣ ਸਕਦਾ ਹੈ ਨਾ, ਬਟ ਅਸੀਂ ਫਿਰ ਵੀ ਕੋਈ ਰਿਸਕ ਨਹੀਂ ਲਿਆ। ਅਸੀਂ ਕਿਹਾ ਚਲੋ ਫਿਰ ਵੀ ਜੇ ਰੇਨ ਵੀ ਆ ਗਈ ਤਾਂ ਜਿਹੜੀ ਮਿੱਟੀ ਆ ਹੁਣ ਹਨੇਰੀ ਆ ਕੇ ਹਟੀ ਆ, ਉਹ ਫਿਰ ਜੰਮ ਜੂਗੀ ਨਾ, ਸੋ ਆਪਾਂ ਕਰਦੇ ਆ ਵਾਸ਼ ਕਰ ਦਿੰਦੇ ਆ। ਇੱਥੇ ਅਸੀਂ ਤਿਆਰੀ 'ਚ ਹੋ ਗਏ ਸੀ, ਉਹ ਕੂੜਾ ਚੱਕ ਰਿਹਾ ਸੀ, ਕਿਉਂਕਿ ਆਲਵੇਜ਼ ਹੀ ਅਸੀਂ ਰਲ ਕੇ ਕੰਮ ਕਰਦੇ ਹੁੰਦੇ ਛੱਤ ਵਗੈਰਾ ਦਾ ਨਾ, ਫਿਰ ਇਕੱਲੇ ਬੰਦੇ ਤੋਂ ਤਾਂ ਹੁੰਦਾ ਨਹੀਂ ਹੈ ਨਾ। ਰਲ ਕੇ ਕਰਦੇ ਨਾਲ ਤਾਂ ਛੱਤ ਵਾਸ਼ ਹੋ ਜਾਂਦੀ, ਨਾਲੇ ਪਤਾ ਵੀ ਨਹੀਂ ਲੱਗਦਾ ਜਦੋਂ ਰਲ ਕੇ ਕੰਮ ਕਰਦੇ ਆ ਤਾਂ ਕਿਹੜੇ ਵੇਲੇ ਕੰਮ ਹੋ ਗਿਆ। ਇਹ ਆਪਣਾ ਚਾਚੇ ਦਾ ਮੁੰਡਾ ਆਇਆ ਹੋਇਆ ਸੀ ਇੱਥੇ, ਪਤਾ ਨਹੀਂ ਕੀ ਜਪਜੋਤ ਇੱਧਰ ਗਰਿੱਲ ਵੱਲ ਖੜਾ ਹੁੰਦਾ ਸੀ, ਮੈਂ ਭੱਜ ਕੇ ਗਈ ਫਿਰ। ਤੇ ਲਓ ਜੀ, ਇੱਥੇ ਹੁਣ ਆਪਾਂ ਗੱਲਾਂ ਬਾਤਾਂ ਦੇ ਨਾਲ ਨਾਲ ਆਪਾਂ ਕਰਦੇ ਆ ਜੀ ਕਲੀਨਿੰਗ ਛੱਤ ਦੀ। ਤੇ ਮੌਸਮ ਦਾ ਵੈਦਰ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬੜਾ ਵਧੀਆ ਵੈਦਰ। ਇੱਕ ਗੱਲ ਤਾਂ ਹੈਗੀ, ਅਸੀਂ ਜਿੰਨੇ ਦਿਨ ਲਾ ਕੇ ਆਏ ਹਾਂ ਮੌਸਮ ਨੇ ਬਿਲਕੁਲ ਵੀ ਲਾਸਟ ਵਾਲੇ ਦੋ ਦਿਨ ਥੋੜ੍ਹੀ ਜਿਹੀ ਗਰਮੀ ਹੋਈ ਆ, ਅਦਰਵਾਈਜ਼ ਉਨੇ ਦਿਨ ਇੰਨੀ ਕੁ ਠੰਡਕ ਰਹੀ ਆ, ਮੀਂਹ ਪੈਂਦਾ ਰਿਹਾ, ਮੌਸਮ ਠੰਡਾ ਰਿਹਾ, ਬਿਲਕੁਲ ਸਾਨੂੰ ਮਹਿਸੂਸ ਹੀ ਨਹੀਂ ਹੋਇਆ। ਤੇ ਜਿੱਥੇ ਮਤਲਬ ਗਰਮੀ ਦੇ ਵਿੱਚ ਆਪਾਂ ਨੂੰ ਸਾਰਾ ਦਿਨ ਮੌ ਸੁਬਾਹ ਤੋਂ ਲੈ ਕੇ ਰਾਤ ਤੱਕ ਜਿਵੇਂ ਏਸੀ ਚਲਾਉਣਾ ਪੈਂਦਾ, ਉਵੇਂ ਸਾਨੂੰ ਦਿਨੇ ਬਿਲਕੁਲ ਵੀ ਜ਼ਰੂਰਤ ਨਹੀਂ ਪਈ ਏਸੀ ਚਲਾਉਣ ਦੀ। ਰਾਤ ਨੂੰ ਤਾਂ ਚਲੋ ਚਲਾਉਣਾ ਹੀ ਚਲਾਉਣਾ ਹੁੰਦਾ, ਦਿਨੇ ਬਿਲਕੁਲ ਵੀ ਸਾਨੂੰ ਜ਼ਰੂਰਤ ਹੀ ਨਹੀਂ ਪਈ ਏਸੀ ਚਲਾਉਣ ਦੀ। ਤੇ ਲਓ ਜੀ, ਇੱਥੇ ਬਸ ਅਸੀਂ ਧੋਣ ਲੱਗ ਗਏ ਸੀ। ਪਹਿਲਾਂ ਦੀਦੀ ਬੋਕਰ ਮਾਰਨ ਲੱਗ ਗਈ ਤੇ ਮੈਂ ਵਾਈਪਰ ਮਾਰਨ ਲੱਗ ਗਈ ਤੇ ਪਾਣੀ ਬ੍ਰਦਰ ਲੈ ਕੇ ਆਉਣ ਲੱਗ ਗਿਆ। ਬ੍ਰਦਰ ਜਿਹੜਾ ਹੈ ਆਪਣੇ ਤੋਂ ਛੋਟਾ ਆ ਤੇ ਅਨਮੈਰਿਡ ਹੈ। ਤੇ ਚਲੋ ਜੀ, ਆਪਣੀ ਬੇਟੀ ਆ ਦੀਦੀ ਦੀ, ਉਹ ਆਪਣਾ ਜਪਜੋਤ ਸਿੰਘ ਬਰਾੜ ਤੁਰਿਆ ਫਿਰਦਾ। ਇਹ ਛੋਟੇ ਛੋਟੇ ਨਾ, ਇਹ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਫਰਕ ਹੈਗਾ ਪੰਜ ਮਹੀਨੇ ਤੇ ਕੁਛ ਕੁ ਦਿਨਾਂ ਦਾ, ਪੰਜ ਮਹੀਨੇ I think ਸਤਾਰਾਂ ਦਿਨਾਂ ਦਾ ਤੇ ਪਤਾ ਨਹੀਂ ਤੇਈ ਦਿਨਾਂ ਦਾ ਫਰਕ ਆ। ਤੇ ਮਤਲਬ ਸੇਮ ਹੀ ਕੰਮ ਕਰਦੇ ਆ, ਮਤਲਬ ਕੋਈ ਵੀ ਚੀਜ਼ ਜੇ ਲੈਣੀ ਹੈ ਨਾ, ਦੋਨੇ ਜਣੇ ਆਪਸ 'ਚ ਜਿੱਦ ਬਹੁਤ ਕਰਦੇ ਨੇ। ਉਹ ਕਹਿ ਦਿੰਦੀ ਆ ਮੈਂ ਲੈਣੀ, ਇਹ ਕਹਿ ਦਿੰਦਾ ਮੈਂ ਲੈਣੀ, ਦੋਨੇ ਫਿਰ ਜਦੋਂ ਇੱਕ ਚੀਜ਼ ਨੂੰ ਫੜ ਕੇ ਤੇ ਚੀਕਾਂ ਮਾਰਦੇ ਨੇ, ਬਹੁਤ ਕੁਛ ਕਰਦੇ ਨੇ, ਹਾਣੋ ਹਾਣੀ ਆ ਤੇ ਬੜੀ ਜਿੱਦ ਜਿਹੀ ਕਰਦੇ ਜਦ ਦੋਨੋਂ ਜਣੇ। ਉਹ ਕਹਿ ਦਿੰਦਾ ਮੈਂ ਆਪਦੀ ਚੀਜ਼ ਦੇਣੀ ਨਹੀਂ, ਉਹ ਕਹਿ ਦਿੰਦੀ ਮੈਂ ਲੈਣੀ ਲੈਣੀ ਹੈ ਚੀਜ਼, ਬੜਾ ਕੁਛ ਕਰਦੇ ਰਹੇ। ਤੇ ਚਲੋ ਜੀ, ਆਪਾਂ ਪਹਿਲੇ ਦਿਨ ਹੀ ਜਿਹੜੀ ਆਪਣੀ ਕਲੀਨਿੰਗ ਦਾ ਕੰਮ ਫੜ ਲਿਆ ਸੀਗਾ ਛੱਤ ਦੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਛੱਤ ਕਲੀਨ। ਇੱਥੇ ਫਿਰ ਮੈਂ ਬੁੱਕਰ ਫੜ ਲਈ, ਇੱਥੇ ਕੈਮਰਾ ਸੈੱਟ ਕਰੀ ਜਾਂਦਾ ਸੀ ਆਪੇ ਹੀ ਇਹ, ਮੈਨੂੰ ਕੋਈ ਪਤਾ ਨਹੀਂ।
ਕੈਮਰਾ ਸੈੱਟ ਕਰੀ ਜਾਂਦਾ। ਤੇ ਚਲੋ ਜੀ, ਹੁਣ ਆਪਾਂ ਦਵਾ ਦਵ ਕਲੀਨਿੰਗ ਕਰਦੇ ਹਾਂ। ਮੰਮੀ ਥੱਲੇ, ਮੰਮੀ ਦੇ ਨਾ ਗੋਡੇ ਦੁਖਦੇ ਨੇ, ਸੋ ਉਹਦੇ ਨਾਲ ਕੀ ਆ, ਪੌੜੀਆਂ ਵਗੈਰਾ ਘੱਟ ਹੀ ਅਲਾਊਡ ਆ ਉਹਨਾਂ ਨੂੰ, ਡਾਕਟਰ ਨੇ ਮਨਾ ਹੀ ਕੀਤਾ ਹੋਇਆ ਉੱਪਰ ਚੜ੍ਹਨਾ। ਤੇ ਫਿਰ ਉੱਪਰ ਛੱਤ ਦਾ ਫਿਰ ਬ੍ਰਦਰ ਕਹਿੰਦਾ ਮੈਂ ਹੀ ਕਰਦਾ ਹੁੰਦਾ, ਜਦੋਂ ਵੀ ਕਰਨਾ ਹੋਵੇ ਨਾ ਇਹ ਆਪ ਹੀ ਕਰ ਦਿੰਦਾ। ਛੱਤ ਧੋਣੀ ਹੁੰਦੀ, ਹੋਰ ਤਾਂ ਕੀ ਕਰਨਾ ਹੁੰਦਾ, ਜਾਂ ਬੂਹੇ ਬਾਰੀਆਂ। ਮੰਮੀ ਫਿਰ ਐਂ ਕਰਦੀ, ਚੜ੍ਹ ਤਾਂ ਪੈਂਦੀ ਆ ਤੇ ਆਰਾਮ ਨਾਲ ਫਿਰ ਚੜ੍ਹ ਕੇ ਤੇ ਬੂਹੇ ਬਾਰੀਆਂ ਝਾੜ ਜਾਂਦੀ ਆ। ਤੇ ਲਓ ਜੀ, ਤਾਂ ਜਾਂਦਾ ਸਾਰੀ ਜਿਹੜਾ ਮੌਸਮ ਬਿਲਕੁਲ ਠੰਡਾ ਕਰਤਾ ਤੇ ਨਜ਼ਾਰੇ ਆ ਗਏ ਸੱਚੀ, ਬਿਲਕੁਲ ਹੀ ਗਰਮੀ ਗੁਰਮੀ ਮਹਿਸੂਸ ਨਹੀਂ ਹੋਈ। ਜਿਹੜੇ ਛੇ ਦਿਨ ਲਾ ਕੇ ਆਏ, ਛੇ ਦਿਨ ਲਾ ਕੇ ਆਏ ਆਪਾਂ, ਮੰਗਲਵਾਰ ਗਏ ਸੀ ਆਪਾਂ, ਸੋਮਵਾਰ ਵਾਪਸ ਆ ਗਏ, ਛੇ ਕਿ ਸੱਤਵੇਂ ਦਿਨ ਵਾਪਸ ਆ ਗਏ ਆਪਾਂ, ਤੇ ਬਿਲਕੁਲ ਵੀ ਮਹਿਸੂਸ ਨਹੀਂ ਹੋਈ ਗਰਮੀ ਗੁਰਮੀ, ਐਵੇਂ ਕਹੀ ਜਾਈਏ। ਤੇ ਬਾਕੀ ਆਪਾਂ ਬਾਹਰ ਵੀ ਘੁੰਮਦੇ ਫਿਰਦੇ ਵੀ ਰਹੇ ਹੈਗੇ ਆ, ਬਟ ਬਿਲਕੁਲ ਠੰਡਾ ਮੌਸਮ ਰਿਹਾ ਹੈਗਾ। ਸਿਰਫ ਲਾਸਟ ਵਾਲੇ ਦੋ ਦਿਨ ਗਰਮੀ ਜ਼ਰੂਰ ਰਹੀ ਹੈਗੀ ਆ, ਐਤਵਾਰ ਔਰ ਸੋਮਵਾਰ। ਸ਼ਨੀਵਾਰ ਤੱਕ ਤਾਂ ਨਜ਼ਾਰੇ ਰਹੇ ਆ ਪੂਰੇ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ ਬੜੇ ਨਜ਼ਾਰੇ ਰਹੇ। ਮੀਂਹ ਪੈਂਦਾ ਰਿਹਾ, ਠੰਡਾ ਰਿਹਾ ਮੌਸਮ ਬਿਲਕੁਲ ਹੀ। ਤੇ ਲਓ ਜੀ, ਇੱਥੇ ਜਿਹੜੀ ਆਪਣੀ ਕਲੀਨਿੰਗ ਡਨ ਹੋ ਚਲੀ। ਤੇ ਬਾਕੀ ਆਪਣੇ ਵਲੌਗ ਹੈ ਨਾ ਛੋਟੇ ਛੋਟੇ ਮਿਲਣਗੇ ਤੁਹਾਨੂੰ, ਜਿਵੇਂ ਅੱਜ ਛੋਟਾ ਜਿਹਾ ਵਲੌਗ ਮਿਲਿਆ, ਕਿਉਂਕਿ ਜਿੰਨਾ ਜਿੰਨਾ ਵੀ ਮੈਂ ਦਿਨ ਦੇ ਵਿੱਚ ਬਣਾਇਆ ਬਸ ਉਨਾ ਉਨਾ ਹੀ ਪਾ ਦਿਆ ਕਰੂੰ, ਚਾਹੇ ਚਾਰ ਮਿੰਟ ਦਾ ਚਾਹੇ ਪੰਜ ਮਿੰਟ ਦਾ, ਮੇਰਾ ਇਰਾਦਾ ਉਨਾ ਉਨਾ ਹੀ ਪਾ ਦਿਆ ਕਰਾਂਗੇ ਜਿੰਨਾ ਜਿੰਨਾ ਮੈਂ ਸ਼ੂਟ ਕੀਤਾ ਹੋਇਆ ਕਰੂਗਾ ਨਾ। ਇਕੱਠੇ ਦੋ ਦੋ ਦਿਨਾਂ ਦਾ ਤਾਂ ਚਲੋ ਕੀ ਕਰਨਾ। ਬਾਕੀ ਮੈਂ ਦੇਖੂੰਗੀ ਕਿਵੇਂ ਐਡਜਸਟਮੈਂਟ ਕਰਦੀ ਹਾਂ ਵਲੌਗਸ ਦੀ, ਤੇ ਬਾਕੀ ਤੁਹਾਨੂੰ ਜਿੰਨੀਆਂ ਵੀ ਕਲਿੱਪਸ ਰੈਡੀ ਕੀਤੀਆਂ ਨੇ ਤੁਹਾਡਾ ਸ਼ੇਅਰ ਜ਼ਰੂਰ ਮੈਂ ਕਰੂੰਗੀ ਸਾਰੀਆਂ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ। ਤੇ ਬਾਕੀ thank you so much ਸਾਰਿਆਂ ਦਾ ਇੰਨਾ ਸਪੋਰਟ ਕਰਨ ਦੇ ਲਈ, ਤੇ ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖੋ। Thank you so much everyone.
ਮੌਸਮ ਬੱਦਲ ਇੰਨਾ ਕਿ ਝਾੜ ਆਇਆ ਨਾ, ਕਾਲੀ ਘਟਾ ਛਾਇਆ ਆ। ਤੇ ਬਟ ਆਪਾਂ ਕਿਉਂ ਧੋ ਰਹੇ ਹਾਂ? ਕਿਉਂਕਿ ਨਾ ਡਸਟ ਬਹੁਤ ਜ਼ਿਆਦਾ ਸੀ। ਹੁਣ ਰੇਨ ਆਊਗੀ ਤਾਂ ਡਸਟ ਨਹੀਂ ਉੱਪਰ ਹੀ ਜੰਮ ਜਾਣੀ ਸੀ। ਆਪਾਂ ਡਸਟ ਸਾਰੀ ਕੱਢਤੀ ਆ ਵਾਸ਼ ਕਰਕੇ ਨਾ, ਥੋੜ੍ਹਾ ਰਹਿ ਗਿਆ ਇੱਧਰੋਂ। ਬਿਜਲੀ ਬਹੁਤ ਜ਼ਿਆਦਾ ਲਸ਼ਕੀ ਜਾਂਦੀ ਹੈ। ਤੇ ਆਂਦੇ ਸਾਰੀ ਆਪਾਂ ਟੀਕੇ ਕੋਈ ਨਹੀਂ, ਮੈਨੂੰ ਲੱਗਦਾ ਪੰਜ ਵਜੇ ਦੇ ਕਰੀਬ ਟਾਈਮ ਹੋ ਗਿਆ। ਮੌਸਮ ਫੁੱਲ ਖਰਾਬ ਆ, ਦਿਖਾਵਾਂ ਤੁਹਾਨੂੰ, ਚੈੱਕ ਕਰੋ ਵੈਦਰ ਸਾਰਾ ਆਪਾਂ ਵਾਸ਼ ਕਰਤਾ ਇਧਰੋਂ। ਬੱਦਲ ਗਰਜੀ ਜਾਂਦੇ ਆ। ਬੇਟਾ ਨਹੀਂ, ਇੱਧਰ ਆ, ਅੰਦਰ ਆਇਆ, ਕੁਛ ਨਹੀਂ, ਮੰਮਾ ਹੈਗੀ ਨਾ। ਬੜਾ ਵੈਦਰ ਖਰਾਬ ਹੋਇਆ ਪਿਆ। ਇੱਧਰ ਆਓ, ਵੈਦਰ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਸਾਡਾ ਡੋਲੂ ਦੀ ਕਟਿੰਗ ਕਰਵਾਤੀ ਹੈ ਸਾਰੀ। ਇੱਧਰ ਆ ਜਾ ਇੱਧਰ। ਮੈਂ ਕੀ ਆਖਿਆ, ਮੰਮਾ ਹੈਗੀ ਨਾ ਬਾਹਰ, ਪਕੜੋ ਹੈਂਡ ਮੰਮਾ ਦਾ। ਲਓ ਜੀ, ਚੈੱਕ ਕਰੋ ਵੈਦਰ, ਗੁੱਡ ਗੁੱਡ ਹੋਇਆ ਪਿਆ। ਬਸ ਇੰਨਾ ਕੁ ਰਹਿ ਗਿਆ ਸਾਡਾ। ਮੈਂ ਥੱਕ ਗਈ, ਥੋੜਾ ਸਾਹ ਲੈ ਲਾਂ ਮੈਂ ਕਿ ਮੈਂ ਥੱਕ ਗਈ ਸੀ। ਤੇ ਦੀਦੀ ਵਾਈਪਰ ਮਾਰੀ ਜਾਂਦੀ, ਬੋਕਰ ਜਾਂ ਪਾਣੀ, ਤਿੰਨੇ ਜਾਣੇ ਲੱਗ ਕੇ। ਚਲੋ ਆਪਣੀ ਦੇਖੋ, ਇੱਧਰ ਦੇਖੋ ਕਿੰਨਾ ਉਹ ਹੋਇਆ ਪਿਆ, ਹਨੇਰ ਆ ਗਿਆ ਦੀਦੀ, ਵਿੱਚੇ ਮੀਂਹ ਵਿੱਚ ਹਨੇਰਾ ਨਾ, ਹਨੇਰਾ ਨਾ, ਭੱਜ ਜੋ। ਮੈਂ ਤਾਂ ਕਹਿੰਦੀ ਬੱਸ ਕਰੋ ਦੀਦੀ, ਬੱਸ ਕਰੋ। ਜਵਾਕ ਆਪਦੀ ਮਸਤੀ ਮਾਰਦੇ ਫਿਰਦੇ ਇੱਧਰ। ਬਸ ਕਰੋ, ਹਨੇਰ ਆ।
ਹਨੇਰ ਆ, ਆ ਜਾਓ ਤਾਂ ਟੂਟੀ ਬੰਦ ਕਰੋ, ਆ ਜਾਓ। ਚਲੋ ਜੀ, ਹਨੇਰ ਆ ਗਿਆ। ਕੀਤਾ ਕਰਾਇਆ ਕੰਮ ਜਿਹੜਾ ਘਰ ਤੇ ਹੋ ਗਿਆ ਆਪਣਾ, ਹਨੇਰਾ ਆ ਗਿਆ। ਭੱਜੋ ਹੁਣ ਸਾਰੇ ਜਵਾਕ। ਸਵਾ ਪੰਜ ਦਾ ਟਾਈਮ ਹੋ ਗਿਆ। ਟਾਈਮ ਮੈਂ ਤੁਹਾਨੂੰ ਦਿਖਾ ਦਿੰਦੀ ਆ। ਨੇ ਇਹ ਤਾਂ ਫੋਟੋ ਸਵਾ ਪੰਜ, ਇਹ ਥੋੜੇ ਅੱਗੇ ਆ ਫੋਨ। ਤੇ ਕੱਪੜੇ ਅੰਦਰ ਹੀ ਸੁੱਕਣੇ ਪਾਤੇ ਸੀ ਤੇ ਕੂਲਰ ਇੱਥੇ ਲੱਗਾ, ਲਾਈਟ ਹੈ ਨੀ ਗੀ। ਤੇ ਸਾਡੀ ਵਿਆਹ ਦੀ ਫੋਟੋ ਲੱਗੀ, ਜਪਜੋ ਡਾਲਰ ਸਾਰੇ ਬੈਠੇ ਨੇ, ਉਧਰ ਉਹ ਬੈਠਾ ਦੂਸਰਾ ਆ, ਮੈਡਮ ਆ ਖੜੇ ਨੇ ਤੇ ਮੈਂ ਕਰਦੀ ਆ ਰੈਸਟ। ਕੋਠਾ ਧੋ ਕੇ ਆਏ ਆ, ਥੋੜਾ ਰਹਿ ਗਿਆ ਸੀ, ਉਹ ਕਹਿੰਦੇ ਅਸੀਂ ਧੋਣ, ਮੈਂ ਕਿਹਾ ਧੋ ਭਈ ਆਪਣੇ ਤੋਂ, ਬਸ ਹੋ ਗਈ ਜੀ। ਹਾਏ ਰੇਨ, ਬਾਰਿਸ਼ ਵਾਛੜ ਆ ਨਾ ਇੱਧਰ ਦੀ, ਬੂਹਾ ਬੰਦ ਹੀ ਕਰਨਾ ਪਊ, ਵਾਛੜ ਆ। ਲਓ ਜੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਤੁਹਾਨੂੰ ਮੈਂ ਥੋੜੀ ਹਲਕੀ ਜਿਹੀ ਝਲਕ ਦਿੰਦੀ ਆ ਕੁੰਡੀ ਖੋਲ ਕੇ। ਵਾਛੜ ਇੱਧਰ ਦੀ ਆ ਨਾ, ਵਾਛੜ ਇੱਧਰ ਦੀ ਆ, ਫੁੱਲ ਤੇਜ਼ ਮੀਂਹ ਪੈ ਰਿਹਾ। ਆਂਦੇ ਸਾਰੀ ਕਰਤਾ ਤਾਂ ਇੱਥੇ ਠੰਡਾ ਮੌਸਮ। ਚਲੋ ਜੀ, ਬੂਹਾ ਕਰਦੇ ਬੰਦ ਕਿਉਂਕਿ ਵਾਛੜ ਇੱਧਰ ਦੀ ਹੈ। ਠੀਕ ਹੈ ਜੀ, ਬਹੁਤ ਤੇਜ਼ ਮੀਂਹ ਪੈ ਰਿਹਾ ਜੀ। ਟਾਈਮ I think ਮੈਨੂੰ ਲੱਗਦਾ ਸੱਤ ਵਜੇ ਤੋਂ ਉੱਪਰ ਦਾ ਹੋ ਗਿਆ ਤੇ ਮੌਸਮ ਇੰਨਾ ਜ਼ਿਆਦਾ ਕੂਲ ਕੂਲ ਹੈ ਨਾ, ਇੱਥੇ ਅਸੀਂ ਤਾਂ ਆ ਕੇ ਠੰਡ ਕਰਤੀ ਹੈ। ਦੇਖੋ ਮੇਰੇ ਏਅਰ ਤੋਂ ਪਤਾ ਲੱਗ ਰਿਹਾ ਹੋਊਗਾ ਤੁਹਾਨੂੰ, ਪੂਰਾ ਜ਼ਿਆਦਾ ਉਹ ਹੋਇਆ ਪਿਆ ਹੈਗਾ, ਕਲਾਊਡੀ ਕਲਾਊਡੀ ਹੈ ਪੂਰਾ ਵੈਦਰ, ਬਿਲਕੁਲ ਕੂਲ ਕੂਲ ਹੋਇਆ ਫਿਰਦਾ ਹੈਗਾ। ਮੇਰੇ ਏਅਰ ਤੋਂ ਪਤਾ ਲੱਗਦਾ ਹੋਊਗਾ। ਹਾਏ ਹਾਏ, ਇੰਨੀ ਠੰਡੀ ਹਵਾ, ਮਜ਼ਾ ਬਹੁਤ ਆ ਰਿਹਾ। ਹੋਰ ਗੱਲਾਂ ਦੀ ਗੱਲਾਂ। ਹਾਏ ਠੰਡ ਲੱਗੀ, ਐ ਲੱਗੀ ਆ ਨਾ ਮੋਟੇ ਸੂਟ ਪਾ ਲਈਏ ਨਾ। ਓਏ ਇੱਧਰ ਇੱਧਰ, ਮੈਨੂੰ ਜਾਣਦਾ ਨਾ, ਠੰਡੇ ਇਹਦੇ ਨਾਲ ਪਾਣੀ ਖੜ ਗਿਆ। ਪਹਿਲਾਂ ਅਸੀਂ ਛੱਤ ਧੋ ਕੇ ਹਟੇ ਸੀ, ਉੱਤੋਂ ਮੀਂਹ ਪੈ ਗਿਆ। ਇੱਧਰ ਮੈਂ ਕੁੱਟੂ ਫੜ ਕੇ ਪਕਾਈ ਬਹੁਤ ਕਰਾਉਂਦਾ ਵੀ ਇਹ ਮੇਰੀ ਕੱਲੀ ਦੇ ਤਾਂ। ਇੱਧਰ ਆ, ਉੱਥੇ ਚੱਲਣਾ ਨਹੀਂ ਬਸ। ਚਲੋ ਦੇਖੋ ਕਿੰਨੇ ਦਰਖਤ ਹਿੱਲ ਜਾਂਦੇ ਆ। ਬੜਾ ਵੈਦਰ ਬੜਾ ਕੂਲ ਕੂਲ ਹੋਇਆ ਪਿਆ ਦੇਖੋ ਹਨਾ। ਉਧਰ ਦੇ ਕਿੰਨਾ ਚੜਿਆ ਪਿਆ ਬੱਦਲ। ਇੱਧਰ ਬੈਠ ਟਿਕਦਾ ਹੀ ਨਹੀਂ ਕੰਮ। ਚੱਲ ਆਪਦੀ ਨਾਨੀ ਪਾਸ ਬੈਠੋ, ਕੁਰਸੀ ਸਿੱਧੀ ਕਰੋ, ਕੁਰਸੀ ਸਿੱਧੀ ਕਰੋ। ਆਪਦੀ ਪਿਆਰੀ ਨਾਨੀ ਬਸ ਕੁਰਸੀ ਸਿੱਧੀ ਕਰ ਦਿੰਦੀ ਹੈ ਕਰ। ਆ ਲੈ ਇੱਧਰ ਬਹਿ ਬਹਿ ਜਾ। ਆ ਇੱਧਰ ਵੇਖ ਲਓ ਮੈਡਮ, ਇੱਧਰ ਜਬ ਜੋ ਦੀ ਨਾਨੀ ਮਤਲਬ ਮੰਮੀ। ਆ ਆ ਆ ਬਹੁਤ ਸ਼ਰਾਰਤੀ ਬੱਚਾ ਹੈ ਇਹ, ਗੁੱਡ ਬੋਏ ਵੀ ਹੈ ਔਰ ਸ਼ਰਾਰਤੀ ਵੀ ਹੈ ਨਾ। ਤੁਹਾਨੂੰ ਮੇਰੀ ਆਵਾਜ਼ ਵੀ ਉਹ ਹੋ ਗਈ ਹੈ ਨਾ ਹਵਾ ਕਰਕੇ। ਹਾਏ ਹਾਏ, ਦੇਖੋ ਤੁਸੀਂ ਹਾਲਾਤ ਦੇਖੋ। ਮੈਂ ਤਾਂ ਹੁਣ ਕੱਪੜੇ ਚੇਂਜ ਕਰਕੇ ਆਈ ਹਾਂ, ਮੂੰਹ ਹੱਥ ਧੋ ਕੇ ਕੱਪੜੇ ਚੇਂਜ ਕਰਕੇ ਆਈ ਹਾਂ। ਸਵੈਟ ਸਵੈਟ ਜਿਹਾ ਹੋਇਆ ਪਿਆ ਸੀ ਨੀਚੇ ਤਾਂ ਤੁਹਾਨੂੰ ਪਤਾ ਗੁੰਮ ਸੁੰਮ ਜਿਹਾ ਹੋ ਜਾਂਦਾ ਕੋਠੀਆਂ 'ਚ, ਤੇ ਉੱਪਰ ਪੂਰਾ ਐ ਕੂਲ ਕੂਲ। ਮੈਂ ਕਿਹਾ ਚਲੋ ਉੱਪਰ ਜਾ ਕੇ ਥੋੜਾ ਜਿਹਾ ਵਲੌਗ ਸ਼ੂਟ ਕਰਦੇ ਹਾਂ। ਤੇ ਬਹੁਤ ਗੁੱਡ ਰਿਹਾ ਵੈਸੇ ਡੇ ਅੱਜ ਦਾ।
ਹਾਂਜੀ, ਆਇਓ ਆਪਾਂ ਵੀਡੀਓ ਬਣਾਉਣੇ ਆ। ਨਹੀਂ, ਮੇਰੇ ਨਹੀਂ ਵੜਦਾ। ਆ ਮਰ ਗਈ ਮੈਂ, ਮਰ ਜੂ ਮੰਮਾ ਪੁੱਤ। ਵਾਲਾਂ ਦਾ ਤਾਂ ਬਈ ਸੱਤਿਆਨਾਸ਼ ਹੋ ਗਿਆ ਹੈ ਨਾ ਮੰਮੀ ਜੀ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਟਾਈਮ ਸਾਢੇ ਅੱਠ ਹੋ ਗਏ। ਸਾਰੇ ਜਣੇ ਬੈਠੇ, ਰੋਟੀ ਪਾਣੀ ਛਕ ਲਿਆ ਆ। ਜਪਜੋਤ ਸਿੰਘ ਬਰਾੜ ਆ ਬੈਠਾ ਬਾਹਰ ਦੇ, ਇੱਥੇ ਆ ਗਏ ਸੀਗੇ ਤੇ ਖਾਣਾ ਖਾ ਰਹੇ ਨੇ। ਬੈਠਾ ਜਪਜੋਤ ਸਿੰਘ ਬਰਾੜ ਤੇ ਆਈ ਜਾਂਦੇ ਨੇ। ਕੁਰਸੀ ਆ ਵੇਖੋ, ਕੁਰਸੀ ਸੇਮ ਇੱਥੇ ਮੰਮੀ ਰੋਟੀ ਬਣਾਈ ਜਾਂਦੇ ਨੇ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਆ। ਰੋਟੀ ਪਾਣੀ ਵੈਸੇ ਸਾਰਿਆਂ ਨੇ ਖਾ ਲਿਆ, ਬਟ ਡੈਡੀ ਅਜੇ ਆਏ ਨਹੀਂਗੇ। ਤੇ ਟਾਈਮ ਨਾ ਇੱਥੇ ਅੱਠ ਪੈਂਤੀ ਦਾ ਹੋ ਗਿਆ। ਹਸਬੰਡ ਇੱਥੇ ਹੀ ਆ ਗਏ ਸੀਗੇ ਕਿਉਂਕਿ ਜਬ ਜੋ ਤੁਹਾਨੂੰ ਪਤਾ ਰਾਤ ਨੂੰ ਪਾਪਾ ਨਾਲ ਸੌਂ। ਮੌਸਮ ਜਿਹੜਾ ਹੈ ਨਾ, ਰੇਨ ਹੋ ਕੇ ਹਟੀ ਹੈ, ਹੁਣ ਵੀ ਠੰਡੀ ਠੰਡੀ ਹਵਾ ਚੱਲ ਰਹੀ ਹੈ, ਦੇਖ ਲਓ ਤੁਸੀਂ। ਤੇ ਟਾਈਮ ਦੇਖ ਲਓ, ਸਾਢੇ ਅੱਠ ਦਾ ਹੋ ਗਿਆ। ਰੇਨ ਹਜੇ ਵੀ ਹੁਣ ਵੀ ਫਾਸਟ ਫਾਸਟ ਹੋ ਕੇ ਹਟੀ ਆ। ਪੂਰਾ ਸਾਰੇ ਪਾਣੀ ਪਾਣੀ ਖੜਾ ਇੱਥੇ। ਆ ਦੇਖੋ, ਮੈਂ ਵਾਈਪਰ ਮਾਰੂੰਗੀ ਤਾਂ ਤੁਹਾਨੂੰ ਪਤਾ ਲੱਗੂਗਾ। ਦੇਖੋ, ਇੱਥੋਂ ਪਤਾ ਲੱਗਦਾ ਨਾ ਕਿੰਨਾ ਪਾਣੀ ਖੜ ਗਿਆ, ਮੀਂਹ ਆ। ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਤੇ ਡੈਡੀ ਅਜੇ ਆਏ ਨਹੀਂ, ਆਉਣ ਵਾਲੇ ਆ, ਬਸ ਅੱਧੇ ਘੰਟੇ ਤੱਕ ਆ ਜਾਣਗੇ, ਨੌ ਵਜੇ ਤੱਕ। ਤੇ ਤੇ ਚਲੋ ਜੀ, ਅੱਜ ਦਾ ਵਲੌਗ ਹੋਪ ਤੁਸੀਂ ਇੰਜੋਏ ਕੀਤਾ ਹੋਵੇਗਾ ਹਨਾ। ਤੇ ਅੱਜ ਦਾ ਜਿਹੜਾ ਵਲੌਗ ਆਪਣਾ ਪੇਕੇ ਸ਼ਹਿਰ ਦਾ ਹੋ ਗਿਆ। ਤੇ ਹੁਣ ਆਪਾਂ ਕੱਲ ਨੂੰ ਨਵੀਂ ਸ਼ੁਰੂਆਤ ਕਰਦੇ ਹਾਂ ਨਵੇਂ ਡੇ ਦੇ ਨਾਲ। ਕਿੱਦਾਂ ਬਤੀਤ ਹੁੰਦਾ ਕੱਲ ਦਾ ਡੇ, ਕੱਲ ਦਾ ਡੇ ਕਿੱਦਾਂ ਬਤੀਤ ਹੁੰਦਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।